ਸਤਿ ਸ੍ਰੀ ਅਕਾਲ ਦੋਸਤੋ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਆਹ ਜਿਹੜੀ ਵੀਡੀਓ ਲੈ ਕੇ ਆਏ ਨਾ, ਇਹ ਵੀਡੀਓ ਤੁਸੀਂ ਕਿਸੇ ਚੈਨਲ ਤੇ ਨਹੀਂ ਦੇਖੀ ਹੋਣੀ। ਤੇ ਜਿਹੜੀ ਚੀਜ਼ ਦੇ ਆ ਪਿੱਛੇ ਬੂਟਾ ਦੇਖੀ ਜਾਂਦੇ ਹੋ, ਇਹ ਵੀ ਨਹੀਂ ਕਿਸੇ ਨੇ ਬਾਗ ਦਿਖਾਇਆ ਹੋਣਾ। ਡਰੈਗਨ ਫਰੂਟ, ਕੀਵੀਆਂ ਜਾਂ ਦੂਜੇ ਜਿਹੜੀਆਂ ਹੋਰ ਵੈਰਾਈਟੀਆਂ ਬਹੁਤ ਦਿਖਾ ਦਿੰਦੇ ਆ ਲੋਕ। ਤੇ ਇੱਕ ਆਸਾਨ ਤਰੀਕੇ ਨਾਲ ਪੌਦਾ ਹੁੰਦਾ, ਆਪਣੇ ਬੂਟਾ ਹੁੰਦਾ, ਕਈ ਭਰਾ ਤਾਂ ਪਛਾਣ ਗਏ ਹੋਣਗੇ ਪਰ ਨਵੇਂ ਮੁੰਡਿਆਂ ਨੂੰ ਨਹੀਂ ਪਤਾ ਹੋਣਾ ਤੇ ਕੀ ਆਮਦਨ ਹੈਗੀ ਹੈ। ਇਹ ਸਾਰੇ ਪੰਜਾਬ ਚੋਂ ਇੱਥੇ ਇੱਕ ਹੀ ਪਿੰਡ 'ਚ ਬਾਗ ਹੈਗਾ ਇਹ। ਤੇ ਬਾਈ ਆਪਣੇ ਨਾਲ ਹੈਗਾ ਬੂਟਾ ਨੰਬਰਦਾਰ, ਤੇ ਗੱਲਬਾਤ ਕਰਾਵਾਂਗੇ ਚੋ ਕੀ ਆਮਦਨ ਹੈ, ਕਿਵੇਂ ਹੈਗੀ ਹੈ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਜਿਹੜੇ ਆਪਾਂ ਬੈਠੇ ਆ, ਇਹਦਾ ਕਾਹਦਾ ਇਹ ਆਪਣਾ ਬਾਗ ਹੈਗਾ ਇਹ?
ਇਹ ਜੀ ਨਸੂੜੇ ਦਾ ਬਾਗ ਹੈ ਜੀ, ਆਹ ਦੇਖੋ
ਹਾਂਜੀ,
ਨਸੂੜਾ ਵੱਜਦਾ ਜੀ ਇਹ।
ਇੱਕ ਬਾਈ ਆਮ ਨਸੂੜਾ ਤਾਂ ਅਸੀਂ ਵੇਖਿਆ ਛੋਟੀਆਂ ਛੋਟੀਆਂ, ਤੇ ਇਹ ਪੂਰਾ ਮੋਟਾ, ਇਹ ਕਿਹੜਾ ਹੈ, ਕਿ ਕਿਹੜੀ ਵੈਰਾਈਟੀ ਵਰੂਟੀ ਹੈ ਇਹ?
ਹਾਂਜੀ, ਇਹਦਾ ਹੀ ਪੇਂਟ ਕਰਨਾ ਪੈਂਦਾ ਆਪ, ਇਹ ਪੇਂਟ ਕੀਤਾ ਹੋਇਆ ਜੀ, ਇਹ ਪੇਂਦੀ ਵੱਜਦਾ ਜੀ।
ਅੱਛਾ, ਇਹ ਛੇਤੀ ਮੈਨੂੰ ਨਰਸਰੀ ਤੋਂ ਨਹੀਂ ਮਿਲਦਾ ਹੋਣਾ ਨਾ।
ਨਹੀਂ ਮਿਲਦਾ ਜੀ, ਨਰਸਰੀ ਤੋਂ ਨਹੀਂ ਮਿਲਦਾ, ਨਰਸਰੀ ਤੋਂ ਤੁਹਾਨੂੰ ਦੂਜਾ ਛੋਟੇ ਵਾਲੀ ਮਿਲੂਗਾ।
ਹੂੰ। ਤੇ ਇਹ ਬਈ ਮੈਂ ਤਾਂ ਕਿਤੇ ਰੇਹੜੀਆਂ ਰੂੜੀਆਂ ਤੇ ਜਾਂ ਸਬਜ਼ੀ ਮੰਡੀ ਬਠਿੰਡੇ ਵੀ ਨਹੀਂ ਵੇਖਿਆ ਵਿਕਦਾ। ਕਿੱਥੇ ਕੀ ਇਹਦੀ ਮੰਗ ਕਿੱਥੇ ਇਹਦੀ?
ਇਹ ਜੀ ਆਪਣੇ ਹਰਿਆਣਾ ਰਾਜਸਥਾਨ 'ਚ ਵਿਕਦਾ ਜੀ।
ਅੱਛਾ, ਇਹਦਾ ਮਤਲਬ ਅਚਾਰ ਬਹੁਤ ਮਸ਼ਹੂਰ ਆ ਨਸੂੜੇ ਦਾ ਵੱਡੇ ਦਾ, ਹਨਾ?
ਹੂੰ ਹਾਂ ਹਾਂ, ਅਚਾਰ ਦਾ ਵੀ ਮਸ਼ਹੂਰ ਹੈ ਜੀ।
ਮਹਾਜਨ ਲੋਕ ਤੇ ਰਾਜਸਥਾਨੀ ਜ਼ਿਆਦਾ ਖਾਂਦੇ ਅਚਾਰ, ਹਨਾ?
ਹਾਂਜੀ ਹਾਂਜੀ ਹਾਂਜੀ
ਤੇ ਫਿਰ ਬਈ ਇੱਥੇ ਲੈ ਜਾਂਦੇ ਤੋੜ ਕੇ?
ਹਾਂਜੀ, ਇੱਥੋਂ ਆਉਂਦੇ ਆ ਠੇਕੇਦਾਰ, ਬਸ ਆਪਦੇ ਬਜਟ ਦੇ ਹਿਸਾਬ ਨਾਲ ਲੈ ਜਾਂਦੇ ਨੇ, ਵੀ ਜਿਹੋ ਜਿਹੀ ਕੋਈ ਡਿਮਾਂਡ ਹੁੰਦੀ ਹੈ ਗਾਹਾਂ ਉਹ।
ਹੂੰ, ਤੋੜ ਕੇ ਲੈ ਜਾਂਦੇ ਆ।
ਹਾਂਜੀ, ਉਹ ਹਿਸਾਬ ਨਾਲ।
ਤੇ ਇਹ ਆਪਾਂ ਪਹਿਲਾਂ ਤੁਹਾਡੇ ਆਪਾਂ ਵਿਖਾਇਆ ਅੰਗੂਰਾਂ ਦਾ ਬਾਗ, ਠੀਕ ਹੈ, ਇਹ ਕਿੰਨੇ ਕਿੱਲੇ ਆ?
ਹਾਂਜੀ, ਇਹ ਜੀ ਚਾਰ ਕਿੱਲੇ ਲਾਇਆ ਹੋਇਆ ਜੀ।
ਠੀਕ ਹੈ, ਚਾਰ ਕਿੱਲੇ। ਕਿੰਨੇ ਚਿਰ ਦਾ ਹੋ ਗਿਆ ਬਾਗ ਜੀ?
ਹਾਂਜੀ, ਇਹ ਜੀ ਚੌਥਾ ਸਾਲ ਹੋ ਗਿਆ ਜੀ।
ਤੇ ਕਿੰਨੇ ਕੁ ਟਾਈਮ ਬਾਅਦ ਇਹ ਦੇਣ ਲੱਗ ਜਾਂਦਾ ਮੰਨ ਲਓ ਆਮਦਨ ਇਹ?
ਇਹ ਜੀ ਹੁਣ ਆਮਦਨ ਦੇਣ ਲੱਗਾ ਜੀ, ਆਹ ਪਹਿਲਾ ਫਲ ਦਿੱਤਾ ਇਹਨੇ।
ਚੌਥੇ ਸਾਲ।
ਹਾਂ, ਚੌਥੇ ਸਾਲ, ਇਦੋਂ ਪਹਿਲਾਂ ਬਾਣ ਵਿਹਲੇ ਹੀ ਪਿਆ ਸੀ।
ਤੇ ਹੋ ਛੇਤੀ ਸੌਖਾ ਜਾਂਦਾ ਕਿ ਰੇਹ ਸਪਰੇ ਦੀ ਬਹੁਤ ਲੋੜ ਹੁੰਦੀ ਹੈ ਬਈ ਇਹਦੀ ਸੇ?
ਹੁੰਦਾ ਤਾਂ ਇਹ ਸੌਖੀ ਹੈ ਜੀ, ਬਾਕੀ ਫਿਰ ਬਸ ਦੇਖਭਾਲ ਇਹਦੀ ਜ਼ਰੂਰੀ ਵੱਧ ਕਰਨੀ ਪੈਂਦੀ ਹੈ।
ਹੂੰ, ਠੀਕ ਹੈ, ਠੀਕ ਹੈ। ਸਿਉਂਕ ਸਿਉਂਕ ਦਾ ਕਿਵੇਂ ਇਹਨੂੰ?
ਸਿਉਂਖ ਨਹੀਂ ਪੈਂਦੀ ਜੀ, ਸਿਉਂਖ ਤਾਂ ਬਸ ਥੱਲੇ ਜੇ ਸਿਉਂਖ ਪੈਂਦੀ ਵੀ ਅਸਲ ਵਿੱਚ ਤਾਂ ਪੈਂਦੀ ਨਹੀਂ, ਜੇ ਪੈਂਦੀ ਹੈ ਤਾਂ ਥੱਲੇ ਦਵਾਈ ਪਾ ਦੇ, ਜਿਵੇਂ ਮੰਨ ਲਓ ਕਲੋਰੋ ਹੈ, ਉਹ ਚੀਜ਼ ਪਾ ਦੇ, ਉਹਦੇ ਨਾਲ ਸਿਉਂਖ ਕੰਟਰੋਲ ਹੋ ਜਾਂਦੀ ਹੈ।
ਠੀਕ ਹੈ। ਸੋ ਬਈ ਮੈਂ ਪੰਜਾਬ 'ਚ ਬਹੁਤ ਥਾਈਂ ਗਿਆ ਹਨਾ, ਬਾਹਲੇ ਜ਼ਿਲ੍ਹਿਆਂ ਦੇ ਵਿੱਚ ਗਿਆ ਮੈਂ, ਇਹਦਾ ਕਿਤੇ ਬਾਗ ਨਹੀਂ ਦੇਖਿਆ। ਤੇ ਆਪਣੇ ਬਠਿੰਡੇ 'ਚ ਕਿਵੇਂ ਕਿੱਥੋਂ ਲਿਆਏ ਇਹਦੇ ਬੂਟੇ ਬਾਟੇ, ਤੇ ਕਿ ਪਹਿਲਾਂ ਤੁਹਾਡੇ ਪਿੰਡ 'ਚ ਹੋਰ ਬਾਈ ਨੇ ਵੀ ਲਾਇਆ ਸੀ ਕਿ ਇਹਨੇ ਕਿੱਥੋਂ ਕਿਵੇਂ ਇਹ ਖੋਜ ਕੀਤੀ ਬਈ ਆਪਾਂ ਨਸੂੜੇ ਲਾ ਲਈਏ?
ਪਹਿਲਾਂ ਹੀ ਸਾਡੇ ਹੈਗੇ ਦੋ ਦੋ ਘਰਾਂ ਦੇ ਬਾਗ ਹੈਗੇ ਜੀ, ਉਹਨਾਂ ਨੇ ਖੋਜ ਕੀਤੀ ਹੋਈ ਸੀ, ਪੇਂਟ ਕੀਤਾ ਸੀ, ਉਸ ਤੋਂ ਬਾਅਦ ਫਿਰ ਮੰਨ ਲਓ ਅਸੀਂ ਪੇਂਟ ਕਰ ਲਿਆ।
ਠੀਕ ਹੈ। ਹੂੰ। ਉਦੋਂ ਤਾਂ ਬਈ ਤੁਹਾਡੇ ਪਿੰਡ ਦੇ ਨੂੰ ਉਹਨਾਂ ਨੂੰ ਝੇਡਾਂ ਕਰੀਆਂ ਹੋਣੀਆਂ, ਯਾਰ ਇਹ ਕੀ ਲਾਈ ਜਾਂਦੇ ਆ, ਹਨਾ? ਕਿਉਂਕਿ ਤੁਹਾਡੇ ਬਈ ਸੀਗਾ ਆਪਣੇ ਕਿੰਨੂਆਂ ਦਾ, ਆ ਤੋਰੀਆਂ ਦਾ ਤੇ ਅੰਗੂਰਾਂ ਦਾ ਬਾਗ ਜ਼ਿਆਦੇ ਸੀ, ਤੇ ਉਹਨਾਂ ਉਦੋਂ ਤਾਂ ਪਿੰਡ ਦੇ ਝੇਡਾਂ ਕਰਦੇ ਹੋਣੇ ਆ ਬਈ ਕੀ ਲਾਈ ਜਾਂਦੇ ਆ ਯਾਰ ਇਹ।
ਹਾਂ, ਝੇਡਾਂ। ਹਾਂਜੀ ਹਾਂਜੀ, ਹੁਣ ਵੀ ਜਿਹੜਾ ਕਿਸੇ ਬੰਦੇ ਨੂੰ ਨਹੀਂ ਪਤਾ, ਹੁਣ ਵੀ ਝੇਡਾਂ ਕਰਦਾ ਵੀ ਇਹ ਯਾਰ ਕੀ ਕੰਮ ਆਉਂਦਾ, ਇਹ ਲਾਲਾਂ ਜੀਆਂ ਵਾਲੀਆਂ ਆਏ ਆ ਫਲਾਨਾ, ਇਹ ਕਿਸੇ ਕੰਮ ਨਹੀਂ ਆਉਂਦਾ।
ਹੂੰ,
ਚਲੋ ਆਪਾਂ ਕਹਿ ਦਿੰਦੇ ਵੀ ਠੀਕ ਹੈ, ਚੱਲ ਨਹੀਂ ਆਉਂਦਾ।
ਠੀਕ ਹੈ।
ਹਾਂਜੀ
ਤੇ ਆਮਦਨ ਪੂਰੀ ਆ ਹੁਣ, ਤੜਾਈ ਵੀ ਤੁਸੀਂ ਆਖਿਆ ਨਾ ਹੋਈ ਜਾਂਦੀ ਇਹਦੀ।
ਹਾਂਜੀ, ਆਮਦਨ ਤਾਂ ਜੀ ਬਾਕੀ ਫਿਰ ਠੇਕੇਦਾਰ ਦੇ ਸਿਰ 'ਤੇ ਆ, ਜਿਵੇਂ ਕੋਈ ਉਹ ਹਿਸਾਬ ਨਾਲ ਕੋਈ ਗਾਹਾਂ ਮੰਗ ਹੁੰਦੀ ਆ, ਉਹ ਹਿਸਾਬ ਨਾਲ ਉਹ ਰੇਟ ਦੇ ਦਿੰਦਾ।
ਹੂੰ।
ਹਾਂਜੀ,
ਠੀਕ ਹੈ। ਹੁਣ ਕੀ ਰੇਟ ਜਾਈ ਜਾਂਦਾ ਬਈ ਇਹ?
ਹਲੇ ਤਾਂ ਜੀ ਕੋਈ ਪਤਾ ਨਹੀਂ, ਹਲੇ ਠੇਕੇਦਾਰ ਆਊਗਾ ਫੇਰ ਹਲੇ ਚੱਲੂਗਾ ਜੀ, ਹਲੇ ਪੰਜ ਚਾਰ ਦਿਨਾਂ ਤੱਕ, ਦਸ ਦਿਨਾਂ ਤੱਕ ਚੱਲ ਪਊਗਾ ਇਹ।
ਚੱਲੂਗਾ ਕੰਮ। ਠੀਕ। ਪੂਰੇ ਪਿੰਡ 'ਚ ਬਈ ਕਿੰਨਾ ਕੁ ਏਰੀਆ ਹੈਗਾ ਇਹਦਾ ਨਸੂੜੇ ਦਾ?
ਇਹ ਜੀ ਪੂਰੇ ਪਿੰਡ 'ਚ ਹੈਗਾ ਦਸ ਬਾਰਾਂ ਕੁ ਕਿੱਲੇ ਤੇ ਬਾਰਾਂ ਤੇਰਾਂ ਕੁ ਕਿੱਲੇ ਵਾਹਣ ਹੈ ਜੀ।
ਠੀਕ ਹੈ,
ਮੰਨ ਲਓ ਚਾਰ ਕੁ ਕਿੱਲੇ ਸਾਡੇ ਕੋਲੇ ਆ, ਚੌਦਾਂ ਕਿੱਲੇ ਲਾ ਲਓ, ਦਸ ਕੁ ਕਿੱਲੇ ਹੋਰ ਪਾਸੇ ਆ, ਇੰਨਾ ਕੀ ਵਾਹਣ ਹੈ।
ਠੀਕ ਹੈ, ਠੀਕ।
ਹਲੇ ਉਹ ਨਵੇਂ ਜੇ ਕਿਸੇ ਲੱਗਣਗੇ ਨਾ।
ਹੂੰ। ਇਹ ਬਈ ਇਹਦਾ ਦੂਜੀ ਦੀ ਦੇਸੀ ਨਸੂੜੇ ਦਾ ਤੇ ਇਹਦਾ ਕੀ ਫਰਕ ਹੈ? ਪੱਤੇ ਦਾ ਵੀ ਫਰਕ ਹੈਗਾ ਨਾ।
ਹਾਂਜੀ ਹਾਂਜੀ, ਇਹਦਾ ਪੱਤੇ ਦਾ ਫਰਕ ਹੈ ਜੀ। ਇਹਦਾ ਪੱਤਾ ਦੇਖ ਲਓ ਆ ਵੱਡਾ ਹੈਗਾ, ਦੂਜਾ ਦੇਸੀ ਨਸੂੜੇ ਦਾ ਛੋਟਾ ਪੱਤਾ ਹੋਊਗਾ।
ਹੂੰ। ਉਹ ਤਾਂ ਨਹੀਂ ਬਈ ਦੇਸੀ ਤਾਂ ਨਹੀਂ ਵੇਚਦਾ?
ਨਹੀਂ ਜੀ, ਦੇਸੀ ਨਹੀਂ ਵਿਕਦਾ ਜੀ।
ਤੇ ਫਿਰ ਬਈ ਪੌਦੇ ਕਿਵੇਂ ਤਿਆਰ ਕਰੇ ਇਹ? ਆਪ ਹੀ ਕਰ ਲਏ ਕਿ ਮਾਲੀ ਮੂਲੀ ਸੱਦਿਆ ਸੀਗਾ?
ਨਹੀਂ, ਆਪ ਹੀ ਤਿਆਰ ਕੀਤੇ ਸੀ ਜੀ, ਆਪ ਹੀ ਤਿਆਰ ਕੀਤੇ ਸੀ।
ਹਾਂਜੀ, ਠੀਕ ਹੈ। ਇਹ ਪਿਉਂਤ ਹੀ ਹੋ ਜਾਂਦੇ ਬਈ?
ਹਾਂਜੀ ਹਾਂਜੀ, ਪਿਉਣ ਤੇ
ਪਿਉਂਤ ਹੋ ਜਾਂਦੇ ਆ। ਤੇ ਫਲ ਹੁਣ ਬਈ ਇਹ ਤੇ ਸਪਰੇਅ ਸਪਰੂ ਕੋਈ?
ਸਪਰੇਅ ਦਾ ਜੀ ਜੇ ਮੰਨ ਲਓ ਵੀ ਹੁਣ ਸੁੰਡੀ ਸੁੰਡੀ ਦਾ ਅਟੈਕ ਹੋਵੇ, ਸੁੰਡੀ ਵਾਲੀ ਕਰਦੇ ਆ ਇਕੱਲੀ, ਹੋਰ ਕੋਈ ਨਹੀਂ ਕਰਦੇ।
ਠੀਕ ਹੈ।
ਹਾਂਜੀ,
ਤੇ ਉਹ ਖਾਣ 'ਚ ਵੀ ਬਈ ਸਵਾਦ ਆ ਜਦੋਂ ਪੱਕ ਗਏ ਇਹ?
ਇਹ ਪੱਕਾ ਤਾਂ ਵਿਕਦਾ ਨਹੀਂ ਜੀ, ਇਹ ਕੱਚੀ ਵਿਕਦਾ ਹੈਗਾ, ਕੱਚੀ ਵਿਕਦਾ, ਪੱਕਿਆ ਨਹੀਂ ਵਿਕਦਾ।
ਕੱਚੇ ਹੀ ਲੈ ਜਾਂਦੇ ਐਂ। ਫਿਰ ਆਪੇ ਲੇਬਰ ਲਿਆਉਂਦੇ ਆ, ਕਿਵੇਂ ਇਹਦਾ ਹੁੰਦਾ ਕਿ?
ਲੇਬਰਾ ਪਿੰਡ ਦੀ ਵੀ ਲੱਗ ਜਾਂਦੀ ਹੈ ਜੀ।
ਠੀਕ ਹੈ। ਇਹ ਮੰਨ ਲਓ ਗੁੱਛੇ ਦੇ ਗੁੱਛੇ ਤੋੜ ਕੇ ਰੱਖ ਲੈਂਦੇ ਅੰਗੂਰਾਂ ਵਾਂਗੂ।
ਹਾਂ, ਗੁੱਸੇ ਦੇ ਗੁੱਸੇ, ਜਿਵੇਂ ਆਹ ਚੀਜ਼ ਹੈ, ਇਹ ਗੁੱਸੇ ਦੇ ਗੁੱਸੇ ਟੁੱਟ ਜਾਂਦੇ ਨੇ।
ਹੂੰ। ਠੀਕ ਹੈ, ਇਹ ਟੁੱਟ ਕੇ ਉਹ ਹੋ ਜਾਂਦੇ, ਰਾਜਸਥਾਨ ਦੇ ਬੰਦੇ ਲੈ ਜਾਂਦੇ ਆ।
ਹਾਂਜੀ ਹਾਂਜੀ,
ਠੀਕ ਹੈ। ਤੇ ਗਾਂਹ ਬਈ ਇਹ ਵਧਾਉਂਗੇ ਬਾਗ ਕੇ ਕਿਵੇਂ ਹੈ ਇਹਦਾ?
ਗਾਹੀ ਦੇਖਾਂਗੇ, ਜੇ ਤਾਂ ਮੰਨ ਲਓ ਵੀ ਇਹਨੇ ਕੋਈ ਮੰਨ ਲਓ ਆਪਣਾ ਨਰਮੇ ਕਣਕ ਦਾ ਹਿਸਾਬ ਜਾਂ ਬਰਾਬਰ ਜੇ ਹੁੰਦਾ ਦਿਖਿਆ ਫਿਰ ਤਾਂ ਰੱਖ ਲਾਂਗੇ, ਤੇ ਨਹੀਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਹੁਣ ਨਰਮੇ ਕਣਕ ਵਾਲਾ ਸੌਖਾ ਕੰਮ ਹੈ, ਤੇ ਵੀ ਉਹੋ ਜਿਹਾ ਫਿਰ ਹੋਊਗਾ।
ਹੂੰ। ਠੀਕ ਹੈ। ਇੱਕ ਬਾਈ ਹੋਰ ਵੀ ਗੱਲ ਸੁਣੀ ਆ ਨਾ, ਪਹਿਲਾਂ ਤੁਹਾਡੇ ਮਾਨਸਾ ਵੱਜ ਦਿੰਦੀ ਸੀਗੀ ਮੰਨ ਲਓ ਅੰਗੂਰਾਂ ਦੇ ਬਾਗਾਂ ਦੀ, ਠੀਕ ਹੈ, ਵਿੱਚ ਗੰਢਿਆਂ ਵਾਲੀ ਵੱਜਣ ਲੱਗੀ, ਤੋਰੀਆਂ, ਇਹਦਾ ਕੀ ਚੱਕਰ ਆ?
ਹਾਂਜੀ ਹਾਂਜੀ ਹਾਂਜੀ,
ਸਾਰਾ ਪਿੰਡ ਇੱਕ ਪਾਸੇ ਹੀ ਪੈ ਜਾਂਦਾ ਬਈ ਫਿਰ?
ਇਹਦਾ ਹੀ ਗੱਲ ਤਾਂ ਐਂ ਵੀ ਸਾਡੇ ਨਾ ਲੋਕਾਂ ਕੋਲੇ ਵਾਹਣ ਹੈ ਘੱਟ, ਜਿੱਧਰ ਕੋਈ ਮਾੜਾ ਜਿਹਾ ਉਹ ਹੋ ਜਾਂਦਾ ਰੋਕ, ਉੱਧਰ ਹੀ ਹੋ ਜਾਂਦਾ ਵੀ।
ਹੂੰ। ਜਿੱਧਰ ਮੰਨ ਲਓ ਚਾਰ ਇੱਕ ਸਾਲ ਪੈਸੇ ਚਾਰ ਵੱਧ ਵੱਟ ਲਏ, ਉਧਰ ਹੋ ਜਾਂਦੇ ਆ। ਕੋਲ ਕਿਹੜੇ ਕਿਹੜੇ ਬਈ ਬਾਗ ਹੈਗੇ?
ਹਾਂਜੀ ਹਾਂਜੀ
ਇੱਕ ਤਾਂ ਅੰਗੂਰਾਂ ਦਾ ਹੋ ਗਿਆ, ਇੱਕ ਨਸੂੜੇ ਦਾ ਹੋ ਗਿਆ, ਹੋਰ ਕਿਹੜੇ ਲਾਏ ਆ ਤੁਸੀਂ?
ਹਾਂਜੀ, ਇੱਕ ਕਿੰਨੂ ਲਾਏ ਜੀ ਦੋ ਕੁ ਕਿੱਲੇ।
ਠੀਕ ਹੈ।
ਹਾਂ, ਉਹ
ਕਿੰਨੂ ਕਿਹੜੀ ਵੈਰਾਈਟੀ, ਜਿਹੜਾ ਆਮ ਕਿੰਨੂ ਹੀ ਹੁੰਦਾ ਕਿ ਰੈੱਡ ਮਾਲਟਾ ਵਗੈਰਾ ਕੋਈ ਲਾਇਆ?
ਇਹ ਕਿੰਨੂ ਜੀ ਆਪਣਾ ਵੱਜਦਾ ਆਪਣਾ ਆਪਣਾ ਹੁਸ਼ਿਆਰਪੁਰ ਵਾਲਾ ਵੱਜਦਾ ਜੀ, ਉਹ ਲਾਇਆ ਹੋਇਆ।
ਠੀਕ ਹੈ। ਉਹ ਫਿਰ ਲੇਟ ਆਉਂਦਾ ਹੋਊਗਾ ਹਨਾ, ਰੇਟ 'ਚ ਆ ਜਾਂਦਾ ਹੋਊਗਾ।
ਹੂੰ ਹਾਂਜੀ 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 ਹਾਂਜੀ।
ਠੀਕ ਹੈ। ਲੈ ਬਈ ਦੋਸਤੋ, ਇਹ ਸੀਗਾ ਨਸੂੜੇ ਦਾ ਬਾਗ। ਠੀਕ ਹੈ, ਬਹੁਤ ਵਧੀਆ ਬਾਗ ਗਰੋਥ ਕਰੀ ਹੈ, ਪਰ ਮਿਹਨਤ ਬਹੁਤ ਆ ਬਾਈ ਕਹਿੰਦਾ, ਤੇ ਮਾਰਕੀਟਿੰਗ ਦਾ ਵੀ ਅਲੱਗ-ਅਲੱਗ ਬਾਈਆਂ ਨੇ, ਇੱਥੇ ਵਪਾਰੀ ਆਉਂਦੇ ਆ, ਕਿਉਂਕਿ ਸਾਰਾ ਪਿੰਡ ਹੀ ਬਾਗਬਾਨੀ ਵਾਲਾ, ਇਹ ਸਬਜ਼ੀ ਵਾਲਾ ਵੀ ਬਹੁਤ, ਇਹ ਸਾਡੇ ਬਠਿੰਡੇ ਜ਼ਿਲ੍ਹੇ ਦਾ ਸਭ ਤੋਂ ਜ਼ਿਆਦਾ ਸਬਜ਼ੀ ਇਹ ਪਿੰਡ ਹੀ ਲੱਗਦੀ ਹੈ। ਕਿਸੇ ਨੇ ਨਸੂੜੇ ਬਾਬਤ ਜਾਣਕਾਰੀ ਲੈਣੀ ਹੈ, ਕੋਈ ਇਹਦੀ ਆਮਦਨ ਪੁੱਛਣੀ ਹੈ, ਹੁੰਦਾ ਕਿਵੇਂ ਆ, ਸਾਂਭ ਸੰਭਾਲ ਪੁੱਛਣੀ ਹੈ, ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਨੂੰ, ਸਾਰੇ ਮੰਨ ਲਓ ਹਰੇਕ ਤਰ੍ਹਾਂ ਦਾ ਬਾਗ ਹੈਗਾ, ਆੜੂਆਂ ਦੇ ਬੂਟੇ ਦਿਖਾਵਾਂਗੇ ਤੁਹਾਨੂੰ, ਤੇ ਬਾਈ ਦਾ ਨੰਬਰ ਤੁਹਾਨੂੰ ਲੈ ਕੇ ਦਿੰਦੇ ਆ। ਬਾਈ ਜੀ ਨੰਬਰ ਜ਼ਰੂਰ ਦੱਸ ਦਿਓ ਜੀ।
ਛਿਹੱਤਰ ਪੰਜ ਸੌ ਉਨੱਤੀ ਬਿਆਸੀ ਦੋ ਸੌ ਦੋ ਜੀ,
ਠੀਕ ਹੈ। ਇਹਦੇ ਬਾਈ ਮੈਸੇਜ ਕਰ ਲਓ, ਫੋਨ ਕਰ ਲਓ ਜੇ ਕੋਈ ਵੀ ਜਾਣਕਾਰੀ ਚਾਹੀਦੀ ਹੈ। ਪਿੰਡ ਬੁਰਜ ਮਾਨਸਾ, ਮਾਨਸਾ ਕਲਾਂ ਵੱਜਦੀ ਹੈ ਬਾਈ?
ਮਾਨਸਾ ਕਲਾਂ ਵੱਜਦੀ ਹੈ ਜੀ,
ਹਾਂ, ਬੁਰਜ ਮਾਨਸਾ ਵੀ ਕਹਿੰਦੇ, ਮਾਨਸਾ ਕਲਾਂ ਵੀ ਕਹਿੰਦੇ, ਬਠਿੰਡਾ ਮੌੜ ਕੋਲੇ ਪਿੰਡ ਹੈਗਾ ਇਹ, ਤੇ ਜ਼ਰੂਰ ਅੱਠ ਕਿਲੋਮੀਟਰ ਹੈ ਜੀ।
ਅੱਠ ਕਿਲੋਮੀਟਰ ਹੈ ਜੀ ਮੌੜ ਤੋਂ। ਹਾਂਜੀ ਹਾਂਜੀ,
ਤੇ ਕੋਈ ਵੀ ਜਾਣਕਾਰੀ ਬਾਈ ਤੋਂ ਕਦੋਂ ਮਰਜ਼ੀ ਆ ਕੇ ਲੈ ਲਓ ਜੀ, ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ।
ਧੰਨਵਾਦ ਜੀ।